ਹੋ ਤੁਰੇ ਸੇਵਾਦਾਰ ਨੇ ਕਮਰ ਕੱਸੇ ਕਰਕੇ, ਰਾਸ਼ਨ ਦੇ ਚੱਲ ਪਏ ਜਹਾਜ਼ ਭਰ ਭਰ ਕੇ। ਸਾਡੇ ਤਾਂ ਟਰੈਕਟਰ ਟਰਾਲੀਆਂ ਜਹਾਜ਼ ਨੇ। ਚੜ੍ਹਦੀ ਕਲਾ ਦੇ ਵੇਖੋ ਗੂੰਜਦੇ ਜੈਕਾਰੇ ਨੇ, ਪੁੱਤ ਏ Punjab ਦੇ Punjab ਨੂੰ ਪਿਆਰੇ ਨੇ। ਕਰਨੀ ਮਦਦ ਹੈ ਸੁਚੇਤ ਵੀਰੋ ਰਹਿ ਕੇ, ਲੁੱਟਦੇ ਲੁਟੇਰੇ ਕਈ ਰਾਹਾਂ ਵਿੱਚ ਬਹਿ ਕੇ। ਮਾਰ ਕੇ ਜ਼ਮੀਰ ਉਹ ਕਿੱਲੀ ਟੰਗੀ ਜਾਂਦੇ ਨੇ, ਹੜ੍ਹ ਪੀੜਤਾਂ ਦੇ ਨਾਂ ਤੇ ਆਪ ਮੰਗੀ ਜਾਂਦੇ ਨੇ। ਲੋੜ ਜਿਹਨੂੰ ਹੋਵੇ ਸੱਚੀ ਹੋਈਏ ਉਹਦੇ ਵੱਲ ਜੀ, ਪੈ ਜਾਵੇ ਛੇਤੀ ਚੜ੍ਹੇ ਪਾਣੀਆਂ ਨੂੰ ਠੱਲ ਜੀ। ਇਨਸਾਨੀਅਤ ਤੇ ਹੀ ਰਲ ਕਰੀਏ ਮਦਦ, ਆਓ ਦੇ ਦਈਏ ਸਬੂਤ ਏਕੇ ਤੇ ਪਿਆਰ ਦਾ। ਕਹਿੰਦੇ ਨੇ ਜੀ ਸਭ ਕੁਝ ਹੱਥ ਹੁੰਦਾ ਰੱਬ ਦੇ, ਇੱਥੇ ਪਤਾ ਹੀ ਨਹੀਂ ਜੀ ਦੱਸੋ ਕੌਣ ਕੀਹਨੂੰ ਮਾਰਦਾ। ਇੱਥੇ ਪਤਾ।